ਮੱਟ ਸ਼ੇਰੋਵਾਲ ਤੋਂ ਮਾਫੀ ਮੰਗਾਈ ਆ ਤੇ ਉਦਣ ਦੇ ਭਰਜਾਈ ਸਾਹਿਬ ਨੇ ਬੜੀ ਦੁਹਾਈ ਪਾਈ ਆ ਕਿ ਇਹ ਮਾੜਾ ਕੀਤਾ, ਜੇ ਕੁਝ ਚੰਗਾ ਕਰਨਾ ਤੇ ਉਹਨਾਂ ਦੇ ਗਲਮੇ ਨੂੰ ਹੱਥ ਪਾਓ ਜਿਹੜੇ ਅਕਾਲ ਤਖਤ ਤੇ ਕਾਬਜ ਨੇ ਤੇ ਐਸਜੀਪੀਸੀ 'ਚ ਕਾਬਜ ਨੇ। ਤੇ ਅਸੀਂ ਵੀ ਭਰਜਾਈ ਸਾਹਿਬ ਨੂੰ ਦੱਸਣਾ ਚਾਹੁੰਦੇ ਆ ਵੀ ਉਹ ਵੀ ਤੁਹਾਡੇ ਵਾਂਗ ਹੀ ਕਾਬਜ ਹੈ, ਜਿਵੇਂ ਤੁਸੀਂ ਇਸ ਪਰਮੇਸ਼ਰ ਦਵਾਰ ਦੇ ਰੰਡੀ ਦੇ ਚੁਬਾਰੇ ਤੇ ਡੇਢ ਡੇਢ ਦੋ ਸੌ ਦੋ ਸੌ ਬਾਡੀਗਾਰਡਾਂ ਸਮੇਤ ਕਾਬਜ ਜੇ, ਉਹਨਾਂ ਕੋਲ ਵੀ ਹਜ਼ਾਰਾਂ ਦੀ ਗਿਣਤੀ 'ਚ ਬਾਡੀਗਾਰਡ ਨੇ। ਸੋ ਭਰਜਾਈ ਸਾਹਿਬ, ਇਹਦਾ ਮਤਲਬ ਇਹ ਤਾਂ ਨਹੀਂ ਜਿੰਨਾ ਚਿਰ ਵੱਡੇ ਦੁਸ਼ਮਣ ਨੂੰ ਹੱਥ ਨਹੀਂ ਪੈਂਦਾ ਤੇ ਛੋਟੇ ਦੁਸ਼ਮਣ ਨੂੰ ਬਖਸ਼ੀ ਜਾਈਏ। ਲੁੱਚੀ ਘੁੱਗੀ ਬਦਨਾਮ ਕਾਂ, ਘੁੱਗੀ ਦੀ ਛਤਰ ਛਾਇਆ ਹੇਠ ਇਹ ਕਾਂ ਪੰਥ ਵਿਰੁੱਧ ਕਰਦੇ ਨੇ ਕਾਂ ਕਾਂ, ਕਿਉਂਕਿ ਇਹਨਾਂ ਦੋਵਾਂ ਦੀ ਆਪਸੀ ਗੂੜ੍ਹੀ ਰਿਸ਼ਤੇ ਦੀ ਹੈਗੀ ਆ ਦਾਸਤਾਂ। ਹਾਂਜੀ, ਗੱਲ ਕਰਦੇ ਆ ਭਰਜਾਈ ਸਾਹਿਬ ਦੀ, ਸਰਕਾਰੀ ਭਰਜਾਈ ਸਾਹਿਬ ਦੀ, ਜਿਹੜੀ ਆਪਣੇ ਰੰਡੀ ਦੇ ਚੁਬਾਰੇ ਤੋਂ ਨਿੱਤ ਮਾਰਦੇ ਨੇ ਭਕਾਈ ਸਾਹਿਬ ਜੀ। ਜਦੋਂ ਕਿਤੇ ਸਿੰਘ ਕਰਦੇ ਨੇ ਕਾਰਵਾਈ ਤੇ ਚੀਕ ਪੈਂਦੀ ਆ ਭਰਜਾਈ ਸਾਹਿਬ ਦੀ। ਮੱਟ ਸ਼ੇਰੋਵਾਲ ਤੋਂ ਮਾਫੀ ਮੰਗਾਈ ਆ ਤੇ ਉਦਣ ਦੇ ਭਰਜਾਈ ਸਾਹਿਬ ਨੇ ਬੜੀ ਦੁਹਾਈ ਪਾਈ ਆ ਕਿ ਇਹ ਮਾੜਾ ਕੀਤਾ, ਜੇ ਕੁਝ ਚੰਗਾ ਕਰਨਾ ਤੇ ਉਹਨਾਂ ਦੇ ਗਲਮੇ ਨੂੰ ਹੱਥ ਪਾਓ ਜਿਹੜੇ ਅਕਾਲ ਤਖਤ ਤੇ ਕਾਬਜ ਨੇ ਤੇ ਐਸਜੀਪੀਸੀ 'ਚ ਕਾਬਜ ਨੇ। ਤੇ ਅਸੀਂ ਵੀ ਭਰਜਾਈ ਸਾਹਿਬ ਨੂੰ ਦੱਸਣਾ ਚਾਹੁੰਦੇ ਆ ਵੀ ਉਹ ਵੀ ਤੁਹਾਡੇ ਵਾਂਗ ਹੀ ਕਾਬਜ ਹੈ, ਜਿਵੇਂ ਤੁਸੀਂ ਇਸ ਪਰਮੇਸ਼ਰ ਦਵਾਰ ਦੇ ਰੰਡੀ ਦੇ ਚੁਬਾਰੇ ਤੇ ਡੇਢ ਡੇਢ ਦੋ ਸੌ ਦੋ ਸੌ ਬਾਡੀਗਾਰਡਾਂ ਸਮੇਤ ਕਾਬਜ ਜੇ, ਉਹਨਾਂ ਕੋਲ ਵੀ ਹਜ਼ਾਰਾਂ ਦੀ ਗਿਣਤੀ 'ਚ ਬਾਡੀਗਾਰਡ ਨੇ। ਸੋ ਭਰਜਾਈ ਸਾਹਿਬ, ਇਹਦਾ ਮਤਲਬ ਇਹ ਤਾਂ ਨਹੀਂ ਜਿੰਨਾ ਚਿਰ ਵੱਡੇ ਦੁਸ਼ਮਣ ਨੂੰ ਹੱਥ ਨਹੀਂ ਪੈਂਦਾ ਤੇ ਛੋਟੇ ਦੁਸ਼ਮਣ ਨੂੰ ਬਖਸ਼ੀ ਜਾਈਏ। ਤੇ ਜੇ ਤੁਸੀਂ ਕਹਿੰਦੇ ਜੇ ਵੀ ਇਤਿਹਾਸ ਗਲਤ ਲਿਖਿਆ, ਉਹਨਾਂ ਨੂੰ ਕਦੋਂ ਸੋਧਾ ਲਾਓਗੇ? ਉਹਨਾਂ ਨੂੰ ਸੋਧਾ ਲਾਉਣ ਵਾਸਤੇ ਆ ਸਿੰਘ ਆਏ ਸੀ ਜਿਨ੍ਹਾਂ ਨੇ ਖਾਲਸਾ ਵੀਰ ਸ਼ੁਰੂ ਕੀਤੀ ਸੀ, ਉਹਨਾਂ ਉਸੇ ਹੀ ਇਨ ਬਿਨ ਰੀਤ ਰਿਵਾਜ ਨਾਲ ਚੱਲਿਆ ਸੀ, ਪਰ ਤੁਸੀਂ ਉਹਨਾਂ ਦੇ ਹੱਕ 'ਚ ਕਦੋਂ ਚੱਲੇ ਸੀ? ਤੁਸੀਂ ਅੱਜ ਕਿਹਾ ਐਨ ਐਸ ਏ ਦੁਬਾਰਾ ਉਹਨਾਂ ਦੇ ਵਿਰੁੱਧ ਲਾਤੀ, ਕਾਹਦੇ ਵਾਸਤੇ ਲਾਤੀ? ਉਹਦੇ ਪੰਥ ਦੇ ਸੋਹਣੇ ਕਾਰਜ ਕਰਨ ਵਾਸਤੇ ਚੱਲੇ ਸੀ। ਉਹਨਾਂ ਦੇ ਮਾਂ ਪਿਓ ਨੂੰ ਫਿਰ ਜੇਲ੍ਹਾਂ 'ਚ ਸੁੱਟੀ ਜਾ ਰਹੇ ਨੇ ਕੱਲ ਪਰਸੋਂ ਦੇ, ਤੇ ਤੁਸੀਂ ਇੱਕ ਵੀ ਵਾਰ ਭਰਜਾਈ ਸਾਹਿਬ ਜੀ ਉੱਥੋਂ ਦਿੱਤੀ ਦੁਹਾਈ ਸਾਹਿਬ ਜੀ? ਤੁਸੀਂ ਨਹੀਂ ਦੇ ਸਕਦੇ, ਤੁਸੀਂ ਸਰਕਾਰੀ ਦੱਲੇ ਜੇ, ਤੁਸੀਂ ਬੜੀ ਚਤਰ ਚਲਾਕੀ ਨਾਲ ਲੋਕਾਂ ਨੂੰ ਮੂਰਖ ਬਣਾਉਂਦੇ। ਭਰਜਾਈ ਸਾਹਿਬ, ਸਾਨੂੰ ਸਾਡੇ ਸਭ ਫੈਸਲੇ ਲੈਣੇ ਆਉਂਦੇ, ਕਿਹੜੇ ਕਿਹੜੇ ਸਮੇਂ ਲੈਣੇ ਆ। ਤੂੰ ਆਪਣੀ ਪੰਥ ਦੇ ਵਿੱਚ ਐਵੇਂ ਵਖਰੇਵੇਂ ਨਾ ਪਾਇਆ ਕਰ, ਅਸੀਂ ਚੰਗੀ ਤਰ੍ਹਾਂ ਜਾਣਦੇ ਹਾਂ। ਬਾਰਾਂ ਤੇਰਾਂ ਸਾਲ ਤੋਂ ਐਸਜੀਪੀਸੀ ਗੁਲਾਮ ਪਈ ਆ, ਜਾਂ ਤੇਰੇ 'ਚ ਇੰਨੀ ਜੁਰਤ ਆ, ਤੂੰ ਆਪਣੀ ਸਰਕਾਰ ਨੂੰ, ਉਸੇ ਸਰਕਾਰ ਨੂੰ ਦੁਹਾਈ ਲਾ ਜਿਹਦੇ ਤੇਰੇ ਕੋਲ ਬਾਡੀਗਾਰਡ ਆ ਵੀ ਸਾਡੀ ਐਸਜੀਪੀਸੀ ਗੁਲਾਮ ਆ, ਇਹਦੇ ਵਿੱਚ ਜਿੰਨੇ ਇਸ ਟਾਈਮ ਕਿਤਾਬਾਂ ਛਾਪੀਆਂ ਜਾ ਰਹੀਆਂ, ਪੁਸਤਕਾਂ ਛਾਪੀਆਂ ਜਾ ਰਹੀਆਂ, ਸਭ ਮਿਲਾਵਟੀ ਆ, ਅਸੀਂ ਇਹ 'ਚ ਸੋਧਾ ਕਰਨਾ ਚਾਹੁੰਦੇ ਆ, ਸਾਨੂੰ ਉਹ ਸਾਡਾ ਇਤਿਹਾਸ ਵਾਪਸ ਦਿੱਤਾ ਜਾਵੇ ਜਿਹੜਾ ਚੁਰਾਸੀ 'ਚ ਆਰਮੀ ਚੁੱਕ ਕੇ ਲੈ ਗਈ ਸੀ। ਜਾਂ ਕਹਿ ਜੇ ਬੰਦੇ ਦਾ ਪੁੱਤ ਆਂ ਤੇ ਤੇਰੇ ਨਾਲ ਖੜੇ ਆ, ਤੇਰੇ ਡਾਂਗ ਦੇ ਕੇ ਖੜੇ ਆ, ਜੇ ਤੇਰੇ ਪਿੱਛੇ ਵੀ ਖੜਨਾ ਪਿਆ ਤੇ ਪਿੱਛੇ ਵੀ ਖੜਾਂਗੇ, ਜੇ ਤੇਰੇ ਡਾਂਗ ਦੇਣੀ ਵੀ ਪਈ ਦੇ ਕੇ ਵੀ ਖੜਾਂਗੇ। ਜੇ ਹੈ ਇੰਨੇ ਜੋਗਾ ਤੇ ਚੁੱਕ ਭਰਜਾਈ ਸਾਹਿਬ ਜੀ ਆਵਾਜ਼।
ਤੂੰ ਨਹੀਂ ਚੱਕਣੀ, ਕਿਉਂਕਿ ਤੂੰ ਵੀ ਗੁਲਾਮ ਉਹਨਾਂ ਦਾ ਹੀ ਹੈ ਜਿਨ੍ਹਾਂ ਦੀ ਐਸਜੀਪੀਸੀ ਗੁਲਾਮ ਹੈ। ਤੈਨੂੰ ਸਿਰਫ ਉਸ ਸਿੰਘਾਂ ਵਿਰੁੱਧ ਪ੍ਰੀ ਪਲਾਨ ਬੋਲਣ ਲਈ ਰੱਖਿਆ ਜਿਹੜੇ ਸਿੰਘ ਇੱਕ ਖਾਲਸਾ ਰਵਾਇਤ ਤਹਿਤ ਕਾਰਵਾਈਆਂ ਕਰਦੇ। ਸੋ ਭਰਜਾਈ ਸਾਹਿਬ, ਆਪਣੇ ਇਹਨਾਂ ਲੱਛਣਾਂ ਤੇ ਥੋੜੀ ਲਗਾਮ ਦਿਓ, ਨਹੀਂ ਤੇ ਤੁਹਾਡੇ ਵੀ ਲਗਾਮ ਪੈ ਜਾਣੀ ਆ। ਇੱਕ ਦੇ ਉੱਥੇ ਉੱਤਰਾਖੰਡ 'ਚ ਵੀ ਪਈ ਹੈ, ਇੱਥੇ ਤੁਹਾਡੀ ਕਿਸੇ ਨੇ ਸੁੱਥਣ ਲਾਹ ਕੇ ਲੈ ਜਾਣੀ ਹੈ ਜਿਹੜੀਆਂ ਤੁਸੀਂ ਗੁਲਾਬੀ ਗੁਲਾਬੀ ਜੀ ਪਾਉਂਦੇ ਜੇ। ਮੱਟ ਸ਼ੇਰੋਵਾਲ ਤੋਂ ਮਾਫੀ ਮੰਗਾਈ ਆ ਤੇ ਉਦਣ ਦੇ ਭਰਜਾਈ ਸਾਹਿਬ ਨੇ ਬੜੀ ਦੁਹਾਈ ਪਾਈ ਆ ਕਿ ਇਹ ਮਾੜਾ ਕੀਤਾ, ਜੇ ਕੁਝ ਚੰਗਾ ਕਰਨਾ ਤੇ ਉਹਨਾਂ ਦੇ ਗਲਮੇ ਨੂੰ ਹੱਥ ਪਾਓ ਜਿਹੜੇ ਅਕਾਲ ਤਖਤ ਤੇ ਕਾਬਜ ਨੇ ਤੇ ਐਸਜੀਪੀਸੀ 'ਚ ਕਾਬਜ ਨੇ। ਤੇ ਅਸੀਂ ਵੀ ਭਰਜਾਈ ਸਾਹਿਬ ਨੂੰ ਦੱਸਣਾ ਚਾਹੁੰਦੇ ਹਾਂ ਵੀ ਉਹ ਵੀ ਤੁਹਾਡੇ ਵਾਂਗ ਹੀ ਕਾਬਜ ਹੈ, ਜਿਵੇਂ ਤੁਸੀਂ ਇਸ ਪਰਮੇਸ਼ਰ ਦਵਾਰ ਦੇ ਰੰਡੀ ਦੇ ਚੁਬਾਰੇ ਤੇ ਡੇਢ ਡੇਢ ਦੋ ਸੌ ਦੋ ਸੌ ਬਾਡੀਗਾਰਡਾਂ ਸਮੇਤ ਕਾਬਜ ਜੇ, ਉਹਨਾਂ ਕੋਲ ਵੀ ਹਜ਼ਾਰਾਂ ਦੀ ਗਿਣਤੀ 'ਚ ਬਾਡੀਗਾਰਡ ਨੇ। ਸੋ ਭਰਜਾਈ ਸਾਹਿਬ, ਇਹਦਾ ਮਤਲਬ ਇਹ ਤਾਂ ਨਹੀਂ ਜਿੰਨਾ ਚਿਰ ਵੱਡੇ ਦੁਸ਼ਮਣ ਨੂੰ ਹੱਥ ਨਹੀਂ ਪੈਂਦਾ ਤੇ ਛੋਟੇ ਦੁਸ਼ਮਣ ਨੂੰ ਬਖਸ਼ੀ ਜਾਈਏ। ਲੁੱਚੀ ਘੁੱਗੀ ਬਦਨਾਮ ਕਾਂ, ਘੁੱਗੀ ਦੀ ਛਤਰ ਛਾਇਆ ਹੇਠ ਇਹ ਕਾਂ ਪੰਥ ਵਿਰੁੱਧ ਕਰਦੇ ਨੇ ਕਾਂ ਕਾਂ, ਕਿਉਂਕਿ ਇਹਨਾਂ ਦੋਵਾਂ ਦੀ ਆਪਸੀ ਗੂੜ੍ਹੀ ਰਿਸ਼ਤੇ ਦੀ ਹੈਗੀ ਆ ਦਾਸਤਾਂ। ਹਾਂਜੀ, ਗੱਲ ਕਰਦੇ ਆ ਭਰਜਾਈ ਸਾਹਿਬ ਦੀ, ਸਰਕਾਰੀ ਭਰਜਾਈ ਸਾਹਿਬ ਦੀ, ਜਿਹੜੀ ਆਪਣੇ ਰੰਡੀ ਦੇ ਚੁਬਾਰੇ ਤੋਂ ਨਿੱਤ ਮਾਰਦੇ ਨੇ ਭਕਾਈ ਸਾਹਿਬ ਜੀ। ਜਦੋਂ ਕਿਤੇ ਸਿੰਘ ਕਰਦੇ ਨੇ ਕਾਰਵਾਈ ਤੇ ਚੀਕ ਪੈਂਦੀ ਆ ਭਰਜਾਈ ਸਾਹਿਬ ਦੀ। ਮੱਟ ਸ਼ੇਰੋਵਾਲ ਤੋਂ ਮਾਫੀ ਮੰਗਾਈ ਆ ਤੇ ਉਦਣ ਦੇ ਭਰਜਾਈ ਸਾਹਿਬ ਨੇ ਬੜੀ ਦੁਹਾਈ ਪਾਈ ਆ ਕਿ ਇਹ ਮਾੜਾ ਕੀਤਾ, ਜੇ ਕੁਝ ਚੰਗਾ ਕਰਨਾ ਤੇ ਉਹਨਾਂ ਦੇ ਗਲਮੇ ਨੂੰ ਹੱਥ ਪਾਓ ਜਿਹੜੇ ਅਕਾਲ ਤਖਤ ਤੇ ਕਾਬਜ ਨੇ ਤੇ ਐਸਜੀਪੀਸੀ 'ਚ ਕਾਬਜ ਨੇ। ਤੇ ਅਸੀਂ ਵੀ ਭਰਜਾਈ ਸਾਹਿਬ ਨੂੰ ਦੱਸਣਾ ਚਾਹੁੰਦੇ ਹਾਂ ਵੀ ਉਹ ਵੀ ਤੁਹਾਡੇ ਵਾਂਗ ਹੀ ਕਾਬਜ ਹੈ, ਜਿਵੇਂ ਤੁਸੀਂ ਇਸ ਪਰਮੇਸ਼ਰ ਦਵਾਰ ਦੇ ਰੰਡੀ ਦੇ ਚੁਬਾਰੇ ਤੇ ਡੇਢ ਡੇਢ ਦੋ ਸੌ ਦੋ ਸੌ ਬਾਡੀਗਾਰਡਾਂ ਸਮੇਤ ਕਾਬਜ ਜੇ, ਉਹਨਾਂ ਕੋਲ ਵੀ ਹਜ਼ਾਰਾਂ ਦੀ ਗਿਣਤੀ 'ਚ ਬਾਡੀਗਾਰਡ ਨੇ। ਸੋ ਭਰਜਾਈ ਸਾਹਿਬ, ਇਹਦਾ ਮਤਲਬ ਇਹ ਤਾਂ ਨਹੀਂ ਜਿੰਨਾ ਚਿਰ ਵੱਡੇ ਦੁਸ਼ਮਣ ਨੂੰ ਹੱਥ ਨਹੀਂ ਪੈਂਦਾ ਤੇ ਛੋਟੇ ਦੁਸ਼ਮਣ ਨੂੰ ਬਖਸ਼ੀ ਜਾਈਏ। ਤੇ ਜੇ ਤੁਸੀਂ ਕਹਿੰਦੇ ਜੇ ਵੀ ਇਤਿਹਾਸ ਗਲਤ ਲਿਖਿਆ, ਉਹਨਾਂ ਨੂੰ ਕਦੋਂ ਸੋਧਾ ਲਾਓਗੇ? ਉਹਨਾਂ ਨੂੰ ਸੋਧਾ ਲਾਉਣ ਵਾਸਤੇ ਆ ਸਿੰਘ ਆਏ ਸੀ ਜਿਨ੍ਹਾਂ ਨੇ ਖਾਲਸਾ ਵੀਰ ਸ਼ੁਰੂ ਕੀਤੀ ਸੀ, ਉਹਨਾਂ ਉਸੇ ਹੀ ਇਨ ਬਿਨ ਰੀਤ ਰਿਵਾਜ ਨਾਲ ਚੱਲਿਆ ਸੀ, ਪਰ ਤੁਸੀਂ ਉਹਨਾਂ ਦੇ ਹੱਕ 'ਚ ਕਦੋਂ ਚੱਲੇ ਸੀ? ਤੁਸੀਂ ਅੱਜ ਕਿਹਾ ਐਨਐਸਏ ਦੁਬਾਰਾ ਉਹਨਾਂ ਦੇ ਵਿਰੁੱਧ ਲਾਤੀ, ਕਾਹਦੇ ਵਾਸਤੇ ਲਾਤੀ? ਉਹਦੇ ਪੰਥ ਦੇ ਸੋਹਣੇ ਕਾਰਜ ਕਰਨ ਵਾਸਤੇ ਚੱਲੇ ਸੀ। ਉਹਨਾਂ ਦੇ ਮਾਂ ਪਿਓ ਨੂੰ ਫਿਰ ਜੇਲ੍ਹਾਂ 'ਚ ਸੁੱਟੀ ਜਾ ਰਹੇ ਨੇ ਕੱਲ ਪਰਸੋਂ ਦੇ, ਤੇ ਤੁਸੀਂ ਇੱਕ ਵੀ ਵਾਰ ਭਰਜਾਈ ਸਾਹਿਬ ਜੀ ਉੱਥੋਂ ਦਿੱਤੀ ਦਵਾਈ ਸਾਹਿਬ ਜੀ? ਤੁਸੀਂ ਨਹੀਂ ਦੇ ਸਕਦੇ, ਤੁਸੀਂ ਸਰਕਾਰੀ ਦੱਲੇ ਜੇ, ਤੁਸੀਂ ਬੜੀ ਚਤਰ ਚਲਾਕੀ ਨਾਲ ਲੋਕਾਂ ਨੂੰ ਮੂਰਖ ਬਣਾਉਂਦੇ। ਭਰਜਾਈ ਸਾਹਿਬ, ਸਾਨੂੰ ਸਾਡੇ ਸਭ ਫੈਸਲੇ ਲੈਣੇ ਆਉਂਦੇ, ਕਿਹੜੇ ਕਿਹੜੇ ਸਮੇਂ ਲੈਣੇ ਆ। ਤੂੰ ਆਪਣੀ ਪੰਥ ਦੇ ਵਿੱਚ ਐਵੇਂ ਵਖਰੇਵੇਂ ਨਾ ਪਾਇਆ ਕਰ, ਅਸੀਂ ਚੰਗੀ ਤਰ੍ਹਾਂ ਜਾਣਦੇ ਹਾਂ।
ਬਾਰਾਂ ਤੇਰਾਂ ਸਾਲ ਤੋਂ ਐਸਜੀਪੀਸੀ ਗੁਲਾਮ ਪਈ ਆ। ਜਾਂ ਤੇਰੇ 'ਚ ਇੰਨੀ ਜੁਰਤ ਆ, ਤੂੰ ਆਪਣੀ ਸਰਕਾਰ ਨੂੰ, ਉਸੇ ਸਰਕਾਰ ਨੂੰ ਦੁਹਾਈ ਲਾ ਜਿਹਦੇ ਤੇਰੇ ਕੋਲ ਬਾਡੀਗਾਰਡ ਆ, ਵੀ ਸਾਡੀ ਐਸਜੀਪੀਸੀ ਗੁਲਾਮ ਆ, ਇਹਦੇ ਵਿੱਚ ਜਿੰਨੇ ਇਸ ਟਾਈਮ ਕਿਤਾਬਾਂ ਛਾਪੀਆਂ ਜਾ ਰਹੀਆਂ, ਪੁਸਤਕਾਂ ਛਾਪੀਆਂ ਜਾ ਰਹੀਆਂ, ਸਭ ਮਿਲਾਵਟੀ ਆ, ਅਸੀਂ ਇਹ 'ਚ ਸੋਧਾ ਕਰਨਾ ਚਾਹੁੰਦੇ ਆ, ਸਾਨੂੰ ਉਹ ਸਾਡਾ ਇਤਿਹਾਸ ਵਾਪਸ ਦਿੱਤਾ ਜਾਵੇ ਜਿਹੜਾ ਚੁਰਾਸੀ 'ਚ ਆਰਮੀ ਚੁੱਕ ਕੇ ਲੈ ਗਈ ਸੀ। ਜਾਂ ਕਹਿ ਜੇ ਬੰਦੇ ਦਾ ਪੁੱਤ ਆਂ ਤੇ ਤੇਰੇ ਨਾਲ ਖੜੇ ਆ, ਤੇਰੇ ਡਾਂਗ ਦੇ ਕੇ ਖੜੇ ਆ, ਜੇ ਤੂੰ ਪਿੱਛੇ ਵੀ ਖੜਨਾ ਪਿਆ ਤੇ ਪਿੱਛੇ ਵੀ ਖੜਾਂਗੇ, ਜੇ ਤੇਰੇ ਡਾਂਗ ਦੇਣੀ ਵੀ ਪਈ ਦੇ ਕੇ ਵੀ ਖੜਾਂਗੇ। ਜੇ ਹੈ ਇੰਨੇ ਜੋਗਾ ਤੇ ਚੁੱਕ ਭਰਜਾਈ ਸਾਹਿਬ ਜੀ ਆਵਾਜ਼, ਤੂੰ ਨਹੀਂ ਚੱਕਣੀ, ਕਿਉਂਕਿ ਤੂੰ ਵੀ ਗੁਲਾਮ ਉਹਨਾਂ ਦਾ ਹੀ ਹੈ ਜਿਨ੍ਹਾਂ ਦੀ ਐਸਜੀਪੀਸੀ ਗੁਲਾਮ ਹੈ। ਤੈਨੂੰ ਸਿਰਫ ਉਸ ਸਿੰਘਾਂ ਵਿਰੁੱਧ ਪ੍ਰੀ ਪਲਾਨ ਬੋਲਣ ਲਈ ਰੱਖਿਆ ਜਿਹੜੇ ਸਿੰਘ ਇੱਕ ਖਾਲਸਾ ਰਵਾਇਤ ਤਹਿਤ ਕਾਰਵਾਈਆਂ ਕਰਦੇ। ਸੋ ਭਰਜਾਈ ਸਾਹਿਬ, ਆਪਣੇ ਇਹਨਾਂ ਲੱਛਣਾਂ ਤੇ ਥੋੜੀ ਲਗਾਮ ਦਿਓ, ਨਹੀਂ ਤੇ ਤੁਹਾਡੇ ਵੀ ਲਗਾਮ ਪੈ ਜਾਣੀ ਆ। ਇੱਕ ਦੇ ਉੱਥੇ ਉੱਤਰਾਖੰਡ 'ਚ ਵੀ ਪਈ ਹੈ, ਇੱਥੇ ਤੁਹਾਡੀ ਕਿਸੇ ਨੇ ਸੁੱਥਣ ਲਾਹ ਕੇ ਲੈ ਜਾਣੀ ਹੈ ਜਿਹੜੀਆਂ ਤੁਸੀਂ ਗੁਲਾਬੀ ਗੁਲਾਬੀ ਜੀ ਪਾਉਂਦੇ ਜੇ। ਮੱਟ ਸ਼ੇਰੋਵਾਲ ਤੋਂ ਮਾਫੀ ਮੰਗਾਈ ਆ ਤੇ ਉਦਣ ਦੇ ਭਰਜਾਈ ਸਾਹਿਬ ਨੇ ਬੜੀ ਦੁਹਾਈ ਪਾਈ ਆ ਕਿ ਇਹ ਮਾੜਾ ਕੀਤਾ, ਜੇ ਕੁਝ ਚੰਗਾ ਕਰਨਾ ਤੇ ਉਹਨਾਂ ਦੇ ਗਲਮੇ ਨੂੰ ਹੱਥ ਪਾਓ ਜਿਹੜੇ ਅਕਾਲ ਤਖਤ ਤੇ ਕਾਬਜ ਨੇ ਤੇ ਐਸਜੀਪੀਸੀ 'ਚ ਕਾਬਜ ਨੇ। ਤੇ ਅਸੀਂ ਵੀ ਭਰਜਾਈ ਸਾਹਿਬ ਨੂੰ ਦੱਸਣਾ ਚਾਹੁੰਦੇ ਹਾਂ ਵੀ ਉਹ ਵੀ ਤੁਹਾਡੇ ਵਾਂਗ ਹੀ ਕਾਬਜ ਹੈ, ਜਿਵੇਂ ਤੁਸੀਂ ਇਸ ਪਰਮੇਸ਼ਰ ਦਵਾਰ ਦੇ ਰੰਡੀ ਦੇ ਚੁਬਾਰੇ ਤੇ ਡੇਢ ਡੇਢ ਦੋ ਸੌ ਦੋ ਸੌ ਬਾਡੀਗਾਰਡਾਂ ਸਮੇਤ ਕਾਬਜ ਜੇ, ਉਹਨਾਂ ਕੋਲ ਵੀ ਹਜ਼ਾਰਾਂ ਦੀ ਗਿਣਤੀ 'ਚ ਬਾਡੀਗਾਰਡ ਨੇ। ਸੋ ਭਰਜਾਈ ਸਾਹਿਬ, ਇਹਦਾ ਮਤਲਬ ਇਹ ਤਾਂ ਨਹੀਂ ਜਿੰਨਾ ਚਿਰ ਵੱਡੇ ਦੁਸ਼ਮਣ ਨੂੰ ਹੱਥ ਨਹੀਂ ਪੈਂਦਾ ਤੇ ਛੋਟੇ ਦੁਸ਼ਮਣ ਨੂੰ ਬਖਸ਼ੀ ਜਾਈਏ। ਲੁੱਚੀ ਘੁੱਗੀ ਬਦਨਾਮ ਕਾਂ, ਘੁੱਗੀ ਦੀ ਛਤਰ ਛਾਇਆ ਹੇਠ ਇਹ ਕਾਂ ਪੰਥ ਵਿਰੁੱਧ ਕਰਦੇ ਨੇ ਕਾਂ ਕਾਂ, ਕਿਉਂਕਿ ਇਹਨਾਂ ਦੋਵਾਂ ਦੀ ਆਪਸੀ ਗੂੜ੍ਹੀ ਰਿਸ਼ਤੇ ਦੀ ਹੈਗੀ ਆ ਦਾਸਤਾਂ। ਹਾਂਜੀ, ਗੱਲ ਕਰਦੇ ਆ ਭਰਜਾਈ ਸਾਹਿਬ ਦੀ, ਸਰਕਾਰੀ ਭਰਜਾਈ ਸਾਹਿਬ ਦੀ, ਜਿਹੜੀ ਆਪਣੇ ਰੰਡੀ ਦੇ ਚੁਬਾਰੇ ਤੋਂ ਨਿੱਤ ਮਾਰਦੇ ਨੇ ਭਕਾਈ ਸਾਹਿਬ ਜੀ। ਜਦੋਂ ਕਿਤੇ ਸਿੰਘ ਕਰਦੇ ਨੇ ਕਾਰਵਾਈ ਤੇ ਚੀਕ ਪੈਂਦੀ ਆ ਭਰਜਾਈ ਸਾਹਿਬ ਦੀ। ਮੱਟ ਸ਼ੇਰੋਵਾਲ ਤੋਂ ਮਾਫੀ ਮੰਗਾਈ ਆ ਤੇ ਉਦਣ ਦੇ ਭਰਜਾਈ ਸਾਹਿਬ ਨੇ ਬੜੀ ਦੁਹਾਈ ਪਾਈ ਆ ਕਿ ਇਹ ਮਾੜਾ ਕੀਤਾ, ਜੇ ਕੁਝ ਚੰਗਾ ਕਰਨਾ ਤੇ ਉਹਨਾਂ ਦੇ ਗਲਮੇ ਨੂੰ ਹੱਥ ਪਾਓ ਜਿਹੜੇ ਅਕਾਲ ਤਖਤ ਤੇ ਕਾਬਜ ਨੇ ਤੇ ਐਸਜੀਪੀਸੀ 'ਚ ਕਾਬਜ ਨੇ। ਤੇ ਅਸੀਂ ਵੀ ਭਰਜਾਈ ਸਾਹਿਬ ਨੂੰ ਦੱਸਣਾ ਚਾਹੁੰਦੇ ਹਾਂ ਵੀ ਉਹ ਵੀ ਤੁਹਾਡੇ ਵਾਂਗ ਹੀ ਕਾਬਜ ਹੈ, ਜਿਵੇਂ ਤੁਸੀਂ ਇਸ ਪਰਮੇਸ਼ਰ ਦਵਾਰ ਦੇ ਰੰਡੀ ਦੇ ਚੁਬਾਰੇ ਤੇ ਡੇਢ ਡੇਢ ਦੋ ਸੌ ਦੋ ਸੌ ਬਾਡੀਗਾਰਡਾਂ ਸਮੇਤ ਕਾਬਜ ਜੇ, ਉਹਨਾਂ ਕੋਲ ਵੀ ਹਜ਼ਾਰਾਂ ਦੀ ਗਿਣਤੀ 'ਚ ਬਾਡੀਗਾਰਡ ਨੇ। ਸੋ ਭਰਜਾਈ ਸਾਹਿਬ, ਇਹਦਾ ਮਤਲਬ ਇਹ ਤਾਂ ਨਹੀਂ ਜਿੰਨਾ ਚਿਰ ਵੱਡੇ ਦੁਸ਼ਮਣ ਨੂੰ ਹੱਥ ਨਹੀਂ ਪੈਂਦਾ ਤੇ ਛੋਟੇ ਦੁਸ਼ਮਣ ਨੂੰ ਬਖਸ਼ੀ ਜਾਈਏ। ਤੇ ਜੇ ਤੁਸੀਂ ਕਹਿੰਦੇ ਜੇ ਵੀ ਇਤਿਹਾਸ ਗਲਤ ਲਿਖਿਆ, ਉਹਨਾਂ ਨੂੰ ਕਦੋਂ ਸੋਧਾ ਲਾਓਗੇ? ਉਹਨਾਂ ਨੂੰ ਸੋਧਾ ਲਾਉਣ ਵਾਸਤੇ ਆ ਸਿੰਘ ਆਏ ਸੀ ਜਿਨ੍ਹਾਂ ਨੇ ਖਾਲਸਾ ਵੀਰ ਸ਼ੁਰੂ ਕੀਤੀ ਸੀ, ਉਹਨਾਂ ਉਸੇ ਹੀ ਇਨ ਬਿਨ ਰੀਤ ਰਿਵਾਜ ਨਾਲ ਚੱਲਿਆ ਸੀ, ਪਰ ਤੁਸੀਂ ਉਹਨਾਂ ਦੇ ਹੱਕ 'ਚ ਕਦੋਂ ਚੱਲੇ ਸੀ?
ਤੁਸੀਂ ਅੱਜ ਕਿਹਾ ਐਨਐਸਏ ਦੁਬਾਰਾ ਉਹਨਾਂ ਦੇ ਵਿਰੁੱਧ ਲਾਤੀ, ਕਾਹਦੇ ਵਾਸਤੇ ਲਾਤੀ? ਉਹਦੇ ਪੰਥ ਦੇ ਸੋਹਣੇ ਕਾਰਜ ਕਰਨ ਵਾਸਤੇ ਚੱਲੇ ਸੀ। ਉਹਨਾਂ ਦੇ ਮਾਂ ਪਿਓ ਨੂੰ ਫਿਰ ਜੇਲ੍ਹਾਂ 'ਚ ਸੁੱਟੀ ਜਾ ਰਹੇ ਨੇ ਕੱਲ ਪਰਸੋਂ ਦੇ, ਤੇ ਤੁਸੀਂ ਇੱਕ ਵੀ ਵਾਰ ਭਰਜਾਈ ਸਾਹਿਬ ਜੀ ਉੱਥੋਂ ਦਿੱਤੀ ਦਵਾਈ ਸਾਹਿਬ ਜੀ? ਤੁਸੀਂ ਨਹੀਂ ਦੇ ਸਕਦੇ, ਤੁਸੀਂ ਸਰਕਾਰੀ ਦੱਲੇ ਜੇ, ਤੁਸੀਂ ਬੜੀ ਚਤਰ ਚਲਾਕੀ ਨਾਲ ਲੋਕਾਂ ਨੂੰ ਮੂਰਖ ਬਣਾਉਂਦੇ। ਭਰਜਾਈ ਸਾਹਿਬ, ਸਾਨੂੰ ਸਾਡੇ ਸਭ ਫੈਸਲੇ ਲੈਣੇ ਆਉਂਦੇ, ਕਿਹੜੇ ਕਿਹੜੇ ਸਮੇਂ ਲੈਣੇ। ਤੂੰ ਆਪਣੀ ਪੰਥ ਦੇ ਵਿੱਚ ਐਵੇਂ ਵਖਰੇਵੇਂ ਨਾ ਪਾਇਆ ਕਰ, ਅਸੀਂ ਚੰਗੀ ਤਰ੍ਹਾਂ ਜਾਣਦੇ ਹਾਂ। ਬਾਰਾਂ ਤੇਰਾਂ ਸਾਲ ਤੋਂ ਐਸਜੀਪੀਸੀ ਗੁਲਾਮ ਪਈ ਆ, ਜਾਂ ਤੇਰੇ 'ਚ ਇੰਨੀ ਜੁਰਤ ਆ, ਤੂੰ ਆਪਣੀ ਸਰਕਾਰ ਨੂੰ, ਉਸੇ ਸਰਕਾਰ ਨੂੰ ਦੁਹਾਈ ਲਾ ਜਿਹਦੇ ਤੇਰੇ ਕੋਲ ਬਾਡੀਗਾਰਡ ਆ, ਵੀ ਸਾਡੀ ਐਸਜੀਪੀਸੀ ਗੁਲਾਮ ਆ, ਇਹਦੇ ਵਿੱਚ ਜਿੰਨੇ ਇਸ ਟਾਈਮ ਕਿਤਾਬਾਂ ਛਾਪੀਆਂ ਜਾ ਰਹੀਆਂ, ਪੁਸਤਕਾਂ ਛਾਪੀਆਂ ਜਾ ਰਹੀਆਂ, ਸਭ ਮਿਲਾਵਟੀ ਆ, ਅਸੀਂ ਇਹ 'ਚ ਸੋਧਾ ਕਰਨਾ ਚਾਹੁੰਦੇ ਆ, ਸਾਨੂੰ ਉਹ ਸਾਡਾ ਇਤਿਹਾਸ ਵਾਪਸ ਦਿੱਤਾ ਜਾਵੇ ਜਿਹੜਾ ਚੁਰਾਸੀ 'ਚ ਆਰਮੀ ਚੁੱਕ ਕੇ ਲੈ ਗਈ ਸੀ। ਜਾਂ ਕਹਿ ਜੇ ਬੰਦੇ ਦਾ ਪੁੱਤ ਆਂ ਤੇ ਤੇਰੇ ਨਾਲ ਖੜੇ ਆ, ਤੇਰੇ ਡਾਂਗ ਦੇ ਕੇ ਖੜੇ ਆ, ਜੇ ਤੂੰ ਪਿੱਛੇ ਵੀ ਖੜਨਾ ਪਿਆ ਤੇ ਪਿੱਛੇ ਵੀ ਖੜਾਂਗੇ, ਜੇ ਤੇਰੇ ਡਾਂਗ ਦੇਣੀ ਵੀ ਪਈ ਦੇ ਕੇ ਵੀ ਖੜਾਂਗੇ। ਜੇ ਹੈ ਇੰਨੇ ਜੋਗਾ ਤੇ ਚੁੱਕ ਭਰਜਾਈ ਸਾਹਿਬ ਜੀ ਆਵਾਜ਼, ਤੂੰ ਨਹੀਂ ਚੱਕਣੀ, ਕਿਉਂਕਿ ਤੂੰ ਵੀ ਗੁਲਾਮ ਉਹਨਾਂ ਦਾ ਹੀ ਹੈ ਜਿਨ੍ਹਾਂ ਦੀ ਐਸਜੀਪੀਸੀ ਗੁਲਾਮ ਹੈ। ਤੈਨੂੰ ਸਿਰਫ ਉਸ ਸਿੰਘਾਂ ਵਿਰੁੱਧ ਪ੍ਰੀ ਪਲਾਨ ਬੋਲਣ ਲਈ ਰੱਖਿਆ ਜਿਹੜੇ ਸਿੰਘ ਇੱਕ ਖਾਲਸਾ ਰਵਾਇਤ ਤਹਿਤ ਕਾਰਵਾਈਆਂ ਕਰਦੇ। ਸੋ ਭਰਜਾਈ ਸਾਹਿਬ, ਆਪਣੇ ਇਹਨਾਂ ਲੱਛਣਾਂ ਤੇ ਥੋੜੀ ਲਗਾਮ ਦਿਓ, ਨਹੀਂ ਤੇ ਤੁਹਾਡੇ ਵੀ ਲਗਾਮ ਪੈ ਜਾਣੀ ਆ। ਇੱਕ ਦੇ ਉੱਥੇ ਉੱਤਰਾਖੰਡ 'ਚ ਵੀ ਪਈ ਹੈ, ਇੱਥੇ ਤੁਹਾਡੀ ਕਿਸੇ ਨੇ ਸੁੱਥਣ ਲਾਹ ਕੇ ਲੈ ਜਾਣੀ ਹੈ ਜਿਹੜੀਆਂ ਤੁਸੀਂ ਗੁਲਾਬੀ ਗੁਲਾਬੀ ਜੀ ਪਾਉਂਦੇ ਜੇ।